Punjab ਦੇ ਵਿੱਚ ਲਗਾਤਾਰ ਵੱਧ ਰਹੇ ਟੋਲ ਰੇਟਾਂ ਨੂੰ ਲੈ ਕੇ ਆਮ ਜਨਤਾ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਪਾਸੇ ਦੇਸ਼ ਦੇ ਵਿੱਚ ਤੇਲ ਦੀਆਂ ਕੀਮਤਾਂ ਵਧਣ ਕਰਕੇ ਹਰੇਕ ਚੀਜ਼ ਮਹਿੰਗੀ ਹੁੰਦੀ ਜਾ ਰਹੀ ਹੈ, ਜਿਸ ਕਰਕੇ Punjab ਦੇ ਕਈ ਟੋਲ ਪਲਾਜ਼ਿਆਂ ਤੇ ਹੁਣ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਚਲਦਿਆਂ ਲੁਧਿਆਣਾ ਤੇ ਲਾਡੋਵਾਲ ਟੋਲ ਪਲਾਜ਼ੇ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜਥੇਬੰਦੀ ਵੱਲੋਂ ਪ੍ਰਦਰਸ਼ਨ ਕੀਤਾ ਗਿਆ।
ਭਾਜੀ, ਮੇਰਾ ਨਾਮ ਪ੍ਰਦੀਪ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਔਰ ਅਸੀਂ ਪਹਿਲਾਂ ਵੀ ਇਹ ਲਗਾਤਾਰ ਡੇਢ ਸਾਲ ਇਹ ਟੋਲ ਪਲਾਜ਼ਾ ਬੰਦ ਰੱਖਿਆ। ਔਰ ਬਾਕੀ ਰਹੀ ਗੱਲ, ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਕਿ ਤੁਸੀਂ ਟੋਲ ਦਰਾਂ ਨੂੰ ਘੱਟ ਕਰੋ। ਇਹਨਾਂ ਨੇ ਜਦ ਕਿ ਟੋਲ ਦਰਾਂ ਨੂੰ ਡਬਲ ਕਰ ਦਿੱਤਾ, ਜੋ ਕਿ ਹਰ ਹਰ ਇੱਕ ਬੰਦੇ ਦੀ ਜੇਬ ਤੇ ਡਾਕਾ ਆ ਗਰੀਬ ਦੇ ਨਾਲ। ਇਹਨਾਂ ਨੇ ਗੁੰਡਾਗਰਦੀ ਇੰਨੀ ਵਧਾਈ ਆ ਕਿ ਬਾਊਂਸਰ ਰੱਖੇ ਆ, ਜੇ ਕੋਈ ਵਿਚਾਰਾ ਫੈਮਿਲੀ ਵਾਲਾ ਆਉਂਦਾ ਤਾਂ ਜੇ ਉਹ ਕੁਛ ਕਹਿੰਦਾ ਤਾਂ ਉਹਦੇ ਨਾਲ ਹੱਥੋਂ ਪਾਈ ਤੱਕ ਜਾਂਦੇ ਆ। ਔਰ ਇਹਨਾਂ ਦੀ ਸਰਾਸਰ ਗੁੰਡਾਗਰਦੀ ਆ। ਅਸੀਂ ਇਹਨੂੰ ਬੰਦ ਕਰਨ ਲਈ, ਖਤਮ ਕਰਨ ਲਈ ਅੱਜ ਇਹ ਟੋਲ ਪਲਾਜ਼ੇ ਤੇ ਇੱਥੇ ਪਹੁੰਚੇ ਆ, ਤਾਂ ਕਿ ਇੱਕ ਟੋਲ ਦਰਾਂ ਨੂੰ ਘਟਾਉਣ, ਤਾਂ ਕਿ ਹਰ ਇੱਕ ਦੇ ਗਰੀ- ਹਰ ਕੋਈ ਬੰਦਾ ਉਹਦੀ ਜਿਹੜੀ ਜੇਬ ਤੇ ਅਸਰ ਪੈ ਰਿਹਾ ਆ। ਮਹਿੰਗਾਈ ਬਹੁਤ ਅੱਗੇ ਜ਼ਿਆਦਾ ਮਹਿੰਗਾਈ ਨੇ ਕੁਛ ਲੋਕਾਂ ਦਾ ਲੱਕ ਤੋੜਿਆ ਆ ਤੇ ਕੁਛ ਇਹ ਲਗਾਤਾਰ ਇੱਕ ਲੁੱਟ ਕਰ ਰਹੇ ਆ ਕਿਸਾ- ਹਰ ਇੱਕ ਵਰਗ ਦੇ ਨਾਲ। ਇਹ ਇਕੱਲੇ ਕਿਸਾਨ ਦਾ ਨਹੀਂ ਗਾ ਹੈ, ਪਰ ਅਸੀਂ ਤਾਂ ਕਹਿੰਦੇ ਆ ਕਿ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਆ। ਇਸੇ ਕਰਕੇ ਅੱਜ ਅਸੀਂ ਇਹ ਬੰਦ ਕੀਤਾ। ਜਿੰਨਾ ਚਿਰ ਇਹਨਾਂ ਦੀ ਮੈਨੇਜਮੈਂਟ ਦੇ ਨਾਲ ਸਾਡੀ ਕੋਈ ਨਹੀਂ ਗੱਲ ਹੁੰਦੀ, ਅਸੀਂ ਬੰਦ ਰੱਖਾਂਗੇ ਟੋਲ ਪਲਾਜ਼ਾ।
ਮੰਗ ਇਹ ਹੈ ਜੀ, ਜਿਹੜਾ ਰੇਟ ਵੱਧਦਾ ਹੈ, ਜਿਹੜੀ ਇਹ ਵਿੱਚ ਧੱਕਾਸ਼ਾਹੀ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਆਪਣੇ ਬੌਸਰ ਬੁਲਾ ਕੇ ਕੋਈ ਜੋ ਸਿਆਣਾ ਬੰਦਾ ਉਹ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਹੀ ਕੁੱਟਮਾਰ ਕਰਨ ਨੂੰ ਜਾਂਦੇ ਨੇ। ਇਸ ਚੀਜ਼ ਨੂੰ ਅਸੀਂ ਲਾ ਕੇ ਇਹਨੂੰ ਦੱਸਿਆ, ਇੱਕ ਤੇ ਪੰਦਰਾਂ ਕਿਲੋਮੀਟਰ ਏਰੀਆ ਜਿਹੜਾ ਹੈ, ਇਹਦੇ ਹੁਣ ਹਰ ਡਾਕੂਮੈਂਟ ਜਿਹੜੇ ਨੇ ਬੰਦੇ ਕੋਲ ਨਹੀਂ ਪੂਰੇ ਹੋ ਸਕਦੇ। ਕਿਸੇ ਕੋਲ ਗੱਡੀ ਦੇ ਕਾਗਜ਼ ਕਿਸੇ ਹੋਰ ਨਾਮ ਦੇ ਆ, ਉਹਦਾ ਆਪਣਾ ਡਰੈ- ਕਾਰਡ ਹੋਰ ਹੈ, ਉਹ ਇਹ ਉਹਦਾ ਆਧਾਰ ਕਾਰਡ ਦੇਖ ਕੇ, ਉਹਦਾ ਪਿੰਡ ਦੇਖ ਕੇ ਉਹਨੂੰ ਲੰਘਣ ਦਿੱਤਾ ਜਾਵੇ ਤੇ ਉਹਦੇ ਤੇ ਪਾਬੰਦੀ ਨਾ ਲੱਗੀ ਜਾਵੇ।
ਰੇਟ ਨਹੀਂ ਘਟਾਉਂਦੇ ਫੇਰ ਅਗਲਾ ਕਦਮ?
ਨਹੀਂ, ਰੇਟ ਤਾਂ ਅਸੀਂ ਘਟਵਾਵਾਂਗੇ, ਕਵਾਂਗੇ ਇਹ ਤੇ ਹੋ ਹੀ ਨਹੀਂ ਸਕਦੀ, ਧੱਕਾ ਹੈ। ਇਹ ਦਰਿਆ ਪਾਰ ਕਰਨਾ, ਖੇਤੀਬਾੜੀ ਨਾਲ ਲੋਕ ਸੰਬੰਧਿਤ ਨੇ। ਜੇ ਦੋ ਚਾਰ ਵੀ ਦਿਹਾੜੀ 'ਚ ਲੰਘਿਆ, ਪੰਜ ਸੌ ਦਾ ਤੇਲ ਨਹੀਂ ਲੱਗਣਾ, ਦੋ ਹਜ਼ਾਰ ਰੁਪਇਆ ਟੋਲ ਟੈਕਸ ਪੈ ਗਿਆ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ।
ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।